ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਦੀਆਂ ਧੱਜੀਆਂ ਉੜੀਆਂ ਹੋਈਆਂ ਨੇ ਤੇ ਸਰਕਾਰ ਸੁੱਤੀ ਪਈ ਹੈ। ਇਹ ਬਿਆਨ SGPC ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਦਿੱਤੇ ਗਏ ਨੇ ਤੇ ਉੱਥੇ ਹੀ ਉਹਨਾਂ ਨੇ ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਲੈ ਕੇ ਅਤੇ ਕੁਝ ਹੋਰ ਮੁੱਦਿਆਂ ਨੂੰ ਲੈ ਕੇ ਪੰਜਾਬ ਸਰਕਾਰ ਦੇ ਉੱਤੇ ਪਲਟਵਾਰ ਕੀਤਾ ਤੇ ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਸਿਰਫ ਔਰ ਸਿਰਫ ਬਿਆਨਬਾਜ਼ੀਆਂ ਕੀਤੀਆਂ ਜਾ ਰਹੀਆਂ ਨੇ ਤੇ ਉੱਥੇ ਹੀ ਅਕਾਲੀ ਦਲ ਦਾ ਪੱਖ ਵੀ ਲਿਆ ਤੇ ਜਿਸ ਦੇ ਦੌਰਾਨ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਬਚਾਓ ਯਾਤਰਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਕੱਢੀ ਗਈ ਅਤੇ ਲੋਕਾਂ ਨੂੰ ਜਿਹੜੇ ਕਿ ਲੋਕਾਂ ਦੇ ਵਿੱਚ ਗੁਜ਼ਰ ਕੇ ਜਿਹੜੇ ਕਿ ਉਹਨਾਂ ਦੀ ਸਮੱਸਿਆ ਵੀ ਸੁਣੀਆਂ ਗਈਆਂ। ਤੇ ਹੋਰ ਕੀ ਕਹਿਣਾ SGPC ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦਾ, ਸੁਣਦੇ ਹਾਂ।
ਕਿ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਜਿਨ੍ਹਾਂ ਨੇ ਲਗਭਗ ਅੱਸੀ ਹਲਕਿਆਂ ਦੇ ਵਿੱਚ ਬੱਤੀ ਸੌ ਕਿਲੋਮੀਟਰ ਦਾ ਪੰਜਾਬ ਬਚਾਓ ਯਾਤਰਾ ਜਿਹੜੀ ਉਹ ਸ਼ੁਰੂ ਕੀਤੀ ਸੀ। ਉਹ ਤੋਂ ਇਲਾਵਾ ਫੇਰ ਕੁਝ ਹਲਕਿਆਂ ਦੇ ਵਿੱਚ ਤਾਂ ਦੋਹਰ ਵੀ ਪੈ ਗਈ ਆ, ਪਰ ਇਸ ਹੁਸ਼ਿਆਰਪੁਰ ਦੇ ਵਿੱਚ ਬਾਦਲ ਸਾਹਿਬ ਤੁਹਾਡੀ ਕਹਿਰ ਨਾਲ ਹੀ ਸਾਡਾ ਕੰਮ ਜਿਹੜਾ ਹੋਰ ਬੁਲੰਦੀਆਂ ਤੇ ਚਲਿਆ ਜਾਊਗਾ। ਸੋ ਵੀਰੋ, ਮੈਂ ਇੱਕ ਦੋ ਬੇਨਤੀਆਂ ਕਰਕੇ ਤੁਹਾਤੋਂ ਖਿਮਾ ਮੰਗੂੰਗਾ। ਤੁਸੀਂ ਮੁਕੇਰੀਆਂ ਹਲਕੇ ਦੇ ਸਾਰੇ ਲੋਕ ਵਧਾਈ ਦੇ ਪਾਤਰ ਆ, ਕਿਉਂਕਿ ਤੁਸੀਂ ਸ਼੍ਰੋਮਣੀ ਅਕਾਲੀ ਦਲ ਦਾ ਪਿੱਛੇ ਵੀ ਤੇ ਅੱਜ ਵੀ ਮੈਂ ਦੇਖਦਾ ਵੱਖ-ਵੱਖ ਪਿੰਡਾਂ 'ਚ ਤੁਹਾਡਾ ਰੁਝਾਨ ਇਹ ਗੱਲ ਦਰਸਾ ਰਿਹਾ ਕਿ ਜਿਵੇਂ ਇੱਕ ਕੈਦੀ ਲੰਮੇ ਸਮੇਂ ਤੋਂ ਬਾਅਦ ਕੈਦ ਚੋਂ ਰਿਹਾ ਹੋ ਕੇ ਖੁਸ਼ੀ ਮਹਿਸੂਸ ਕਰਦਾ, ਤੁਸੀਂ ਭਾਰਤੀਆ ਜਨਤਾ ਪਾਰਟੀ ਦੇ ਉਹ ਚੁਗਲ ਦੇ ਵਿੱਚੋਂ ਨਿਕਲ ਕੇ ਤੁਸੀਂ ਆਪਣੇ ਆਪ ਨੂੰ ਬਹੁਤ ਵੱਡੇ ਵਡਭਾਗੇ ਸਮਝਦੇ ਆ। ਤੇ ਮੈਂ ਬਾਦਲ ਸਾਹਿਬ ਇਸ ਹਲਕੇ ਦੇ ਲੋਕਾਂ ਨਾਲ ਜਿੰਨਾ ਕੁ ਸੰਪਰਕ ਸਾਧਿਆ, ਉਹ ਸਾਬੀ ਦੇ ਜਰੀਏ ਇਹਦੀ ਬੜੀ ਵੱਡੀ ਤਪੱਸਿਆ ਤੇ ਘਾਲਣਾ ਆ, ਲੋਕਾਂ ਦੇ ਵਿੱਚ ਬੜਾ ਪਿਆਰ ਤੇ ਸਤਿਕਾਰ ਆ। ਹੁਣ ਵੀਰੋ, ਪਿਆਰ ਤੇ ਸਤਿਕਾਰ ਨੂੰ ਤਾਂ ਹੀ ਬੂਰ ਪੈਣਾ ਜੇ ਆਪਾਂ ਪਹਿਲੀ ਜੂਨ ਨੂੰ ਵੱਡੇ ਪੱਧਰ ਤੇ ਵੋਟਾਂ ਪਾ ਕੇ ਸਰਦਾਰ ਸੋਹਣ ਸਿੰਘ ਠੰਡਲ ਨੂੰ ਪਾਰਲੀਮੈਂਟ ਵਿੱਚ ਜਿਤਾ ਕੇ ਭੇਜਾਂਗੇ। ਦੋ ਬੇਨਤੀਆਂ ਜਿਹੜੀਆਂ ਚੇਚੇ ਤੌਰ ਤੇ, ਕਿਸੇ ਧਰਮ ਨੂੰ ਕਮਜ਼ੋਰ ਕਰਨਾ ਹੋਵੇ ਕਹਿੰਦੇ ਸੰਸਥਾਵਾਂ ਕਮਜ਼ੋਰ ਕਰ ਦਿਓ, ਕਿਸੇ ਜਥੇਬੰਦੀ ਨੂੰ ਕਮਜ਼ੋਰ ਕਰਨਾ ਹੋਵੇ ਉਹਦੀ ਫਿਰ ਜਥੇਬੰਦੀ ਕਮਜ਼ੋਰ ਕਰ ਦਿਓ। ਸ਼੍ਰੋਮਣੀ ਅਕਾਲੀ ਦਲ ਇੱਕ ਸ਼ਹੀਦਾਂ ਦੀ ਮਹਾਨ ਪਾਰਟੀ, ਜਿਸ ਮਹਾਨ ਪਾਰਟੀ ਦੇ ਵਿੱਚੋਂ ਆਪਾਂ ਬਹੁਤ ਵੱਡੇ ਸੁੱਖ ਵੀ ਲੈ ਚੁੱਕੇ ਹਾਂ। ਆ ਜਿਹੜਾ ਆਪਾਂ ਸੜਕ ਤੇ ਬੈਠੇ ਹਾਂ, ਇਹ ਪੁਲ ਦਾ ਦੇਖ ਲਓ, ਜਦੋਂ ਫਾਟਕ ਲੱਗਦਾ ਸੀ, ਕਿੱਡਾ ਵੱਡਾ ਲੰਮਾ ਚਿਰ ਲੋਕਾਂ ਨੂੰ ਉਡੀਕ ਕਰਨੀ ਪੈਂਦੀ ਸੀ। ਆ ਨੌਸ਼ਹਿਰੇ ਪੱਤਣ ਦਾ ਪੁਲ ਆਪਾਂ ਉਹ ਵੀ ਚੇਤਾ ਕਰੋ, ਜਦੋਂ ਬੇੜੀਆਂ ਦੇ ਪੁਲ ਤੋਂ ਜਾਂਦੇ ਸੀ। ਇਹ ਸਾਰਾ ਕੁਝ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਜਿਹੜੇ ਆਪ ਡਿਪਟੀ ਮੁੱਖ ਮੰਤਰੀ ਤੇ ਹੋਮ ਮਿਨਿਸਟਰ ਸੀ, ਇਹ ਕਾਮਧੇਨੂ ਗਊ ਵੱਲੋਂ ਇਹ ਸਾਨੂੰ ਸਾਰਾ ਕੁਝ ਦਿੱਤਾ ਗਿਆ। ਸੋ ਵੀਰੋ, ਦੂਜੇ ਪਾਸੇ ਸਰਦਾਰ ਭਗਵੰਤ ਸਿੰਘ ਮਾਨ ਜਿਹੜਾ ਅੱਜ ਵੀ ਫਰਾਡ ਕਰ ਰਿਹਾ, ਕੀ ਕਰ ਰਿਹਾ ਕਿ ਜੇ ਵਿਜੀਲੈਂਸ ਦੇ ਰੇਡ, ਈਡੀ ਦੇ ਰੇਡ ਦਿੱਲੀ ਤੇ ਪੈਂਦੇ ਆ ਤਾਂ ਬੋਰਡ ਸੜਕਾਂ ਤੇ ਲਾਤੇ, ਸੀਖਾਂ ਅੰਦਰ ਕਰਕੇ ਕਹਿੰਦਾ ਜ਼ੁਲਮ ਦੇ ਖਿਲਾਫ ਵੋਟ। ਤੇ ਮੈਂ ਪੁੱਛਣਾ ਚਾਹੁੰਦਾ, ਸਾਡੇ ਪੈਂਤੀ ਪੈਂਤੀ ਸਾਲ ਦੇ, ਅਠਾਈ ਅਠਾਈ ਸਾਲ ਦੇ ਅੰਦਰ ਬੈਠੇ ਯੋਧੇ, ਤੇਰਾ ਤਾਂ ਡੇਢ ਮਹੀਨੇ 'ਚ ਧੂੰਆਂ ਨਿਕਲ ਗਿਆ। ਆ ਅੱਜ ਨਵਾਂ ਕੰਮ ਇਹਨੇ ਕੀਤਾ। ਸਰਦਾਰ ਬਰਜਿੰਦਰ ਸਿੰਘ ਹਮਦਰਦ ਜਿਹੜੇ ਅਜੀਤ ਅਖਬਾਰ ਚਲਾ ਰਹੇ ਆ, ਕਿਉਂਕਿ ਇਹਦੀ ਯੋਜਨਾ ਸੀ ਇੱਕ ਕਿ ਮੈਂ ਮੀਡੀਆ ਨੂੰ ਖਤਮ ਕਰਨਾ। ਆ ਕੱਲ ਉੱਤੇ ਉਹਨਾਂ ਦੇ ਵੀ ਕੇਸ ਦਰਜ ਕਰਕੇ ਉਹਨਾਂ ਨੂੰ ਵੀ ਝੂਠੇ ਕੇਸ ਵਿੱਚ ਫਸਾਇਆ ਜਾ ਰਿਹਾ, ਜਿਨ੍ਹਾਂ ਨੇ ਆਜ਼ਾਦੀ ਦੀ ਉਹ ਯਾਦਗਾਰ ਬਣਾਈ ਸੀ ਜਿਹੜੀ ਕਰਤਾਰਪੁਰ ਆਪਾਂ ਦੇਖਣ ਜਾਂਦੇ, ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਬਣਾਈ ਸੀ। ਸੋ ਵੀਰੋ, ਅੱਜ ਦਾ ਸ਼੍ਰੋਮਣੀ ਅਕਾਲੀ ਦਲ ਇੱਕ ਸੌ ਚਾਰ ਸਾਲ ਦੀ ਪਾਰਟੀ ਆ। ਹੁਣ ਜਸਟਿਸ ਜੋਰਾ ਸਿੰਘ ਜਿਹੜਾ ਇਹਨਾਂ ਦਾ ਲੀਗਲ ਵਿੰਗ ਦਾ ਪ੍ਰਧਾਨ ਵੀ ਰਿਹਾ, ਜਿਹਨੇ ਇਨਕੁਆਰੀ ਵੀ ਕੀਤੀ ਆ, ਉਹ ਪੁਕਾਰ ਪੁਕਾਰ ਕੇ ਕਹਿ ਰਿਹਾ ਕਿ ਮੇਰੇ ਕੋਲੋਂ ਆਪ ਨੇ ਬੜਾ ਵੱਡਾ ਗੁਨਾਹ ਕਰਾਇਆ। ਉਹਦੇ ਨਾਲ ਜਿਹੜਾ ਤੁਹਾਡਾ ਵਿਜੇ ਕੰਵਰ, ਜਿਹੜਾ ਆਈਜੀ ਰਿਟਾਇਰ ਹੋ ਕੇ ਇਹਨਾਂ ਦਾ ਐਮਐਲਏ ਆ, ਉਹ ਅੱਜ ਕਹਿ ਰਿਹਾ ਕਿ ਚਿੱਟੇ ਦਾ ਜਿਹੜੇ ਕਾਰੋਬਾਰ ਆ ਉਹ ਰਾਘਵ ਚੱਢੇ ਦੇ ਹਿੱਸੇ ਆਉਂਦਾ। ਸੋ ਵੀਰੋ, ਆਪਾਂ ਦਾ ਵਾਅਦਾ ਕਰਦੇ ਸੀ ਕਿ ਇਹ ਸਾਰਾ ਖਤਮ ਕਰਾਂਗੇ, ਪਰ ਵੱਡੀ ਪੱਧਰ ਤੇ ਹੋ ਗਿਆ। ਝੂਠ ਬੋਲਣ ਵਾਲਿਆਂ ਨੂੰ ਭਜਾਓ, ਭਾਰਤੀਆ ਜਨਤਾ ਪਾਰਟੀ ਮਿਨੋਰਟੀ ਨੂੰ ਦੱਬ ਰਹੀ ਉਹਨੂੰ ਭਜਾਓ। ਤੇ ਕਾਂਗਰਸ, ਜਿਸ ਕਾਂਗਰਸ ਨੇ ਆ ਆ ਰਹੇ ਜੂਨ ਦੇ ਮਹੀਨੇ ਦੇ ਦਿਨ, ਜਿਸ ਕਾਂਗਰਸ ਨੇ, ਚੇਤਾ ਕਰੋ, ਇੱਕ ਜੂਨ ਤੋਂ ਲੈ ਕੇ ਛੇ ਜੂਨ ਤੱਕ ਜਿਹੜੇ ਲੜਦੇ ਤਾਂ ਲੜਦੇ ਸੀ, ਕਿਵੇਂ ਜਿਹੜੇ ਜਿੰਨੇ ਬੱਚੇ, ਕੋਈ ਭਚੰਗੀ ਭਚੰਗਣਾ, ਬਜ਼ੁਰਗ, ਮਾਈਆਂ, ਸਾਰਾ ਕਿਸੇ ਨੂੰ ਨਹੀਂ ਬਖਸ਼ਿਆ। ਇਹ ਉਹ ਪਾਰਟੀ ਆ ਜਿਹੜੀ ਕਾਤਲਾਂ ਦੀ ਪਾਰਟੀ, ਦਿੱਲੀ ਦੇ ਵਿੱਚ ਕਿਵੇਂ ਲੋਕਾਂ ਨੂੰ ਟਾਇਰਾਂ ਪਾ ਪਾ ਕੇ ਫੂਕਿਆ। ਪਰ ਬਦਕਿਸਮਤੀ ਕਿ ਆ ਜਿਹੜੀ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ, ਇਹਨੇ ਵੀ ਸਾਨੂੰ ਇਨਸਾਫ ਨਹੀਂ ਦਿੱਤਾ। ਸੋ ਤਕੜੇ ਹੋਈਏ, ਸਰਦਾਰ ਸੋਹਣ ਸਿੰਘ ਜੀ ਠੰਡਲ ਨੂੰ ਪਾਰਲੀਮੈਂਟ ਪਹੁੰਚਾਈਏ ਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਜਿਨ੍ਹਾਂ ਨੇ ਤੁਹਾਡੀ ਤਰਜਮਾਨੀ ਕੀਤੀ ਆ ਕਿ ਪੰਥਕ ਮੁੱਦਿਆਂ ਦੇ ਉੱਤੇ ਇਕੱਲੇ ਹੋ ਕੇ ਫੈਸਲਾ ਲਿਆ ਲੜਨ ਦਾ, ਉਹਨਾਂ ਦੇ ਹੱਥ ਮਜ਼ਬੂਤ ਕਰੀਏ।